ਸਤਿ ਸ਼੍ਰੀ ਅਕਾਲ ਜੀ ਪਿਛਲੇ ਦਿਨੀ ਇੱਕ ਕੇਸ ਪੰਜਾਬ ਸਰਕਾਰ ਵੱਲੋਂ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦੇ ਖਿਲਾਫ ਕੀਤਾ ਗਿਆ ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ ਤੇ ਉਸ ਤੋਂ ਪਹਿਲਾਂ ਕਾਂਗਰਸੀ ਸਰਕਾਰ ਨੇ ਉਹ ਕੇਸ ਦਰਜ ਕੀਤਾ ਤੇ ਕੇਸ ਦੀ ਹਾਸੋ ਹੀਣਾ ਕੇਸ ਜਿਹਦੇ 'ਤੇ ਕਿਹਾ ਗਿਆ ਕਿ ਮਾਈਨਿੰਗ ਜਿੱਥੇ ਹੁੰਦੀ ਸੀ ਜਿਹਦਾ ਸਭ ਤੋਂ ਵੱਡਾ ਰੌਲਾ ਕਾਂਗਰਸ ਨੇ ਉਸ ਮਾਈਨਿੰਗ ਨੂੰ ਜਦੋਂ ਉਹਨਾਂ ਨੇ ਦਿਖਾਇਆ ਲਾਈਵ ਦੇ ਵਿੱਚ ਕਿ ਮਾਈਨਿੰਗ ਜਿਹੜੀ ਹੈ ਇਲਲੀਗਲ ਹੋ ਰਹੀ ਹੈ ਨਾਜਾਇਜ਼ ਮਾਈਨਿੰਗ ਹੋ ਰਹੀ ਹੈ ਉਸ ਮਾਈਨਿੰਗ ਨੂੰ ਜਦੋਂ ਚੈੱਕ ਕਰਨ ਗਏ ਤਾਂ ਉੱਥੇ ਪਰਚਾ ਦਰਜ ਕੀਤਾ ਗਿਆ ਤੇ ਵੱਡੀ ਗੱਲ ਦੇਖਣ ਵਾਲੀ ਹੈ ਜੇ ਕਾਂਗਰਸ 2021 ਚ ਪਰਚਾ ਹੋਇਆ ਇਹਨਾਂ ਲੋਕਾਂ ਨੇ ਸੁਪਰੀਮ ਕੋਰਟ ਚ ਕੇਸ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਲਲੀਗਲ ਮਾਈਨਿੰਗ ਦੇ ਵਿੱਚ ਜਾ ਕੇ ਉਹਨਾਂ ਨੂੰ ਰੋਕਿਆ ਕਿਹਾ ਤਾਂ ਇਹ ਕਿ ਸਰਕਾਰੀ ਮਾਈਨਿੰਗ ਨੂੰ ਰੋਕਿਆ ਪਰ ਮਸਲਾ ਇਹ ਸੀ ਕਿ ਉਹਨਾਂ ਦੀ ਇਲੀਗਲ ਮਾਈਨਿੰਗ ਹੋ ਰਹੀ ਸੀ ਜਿਹੜੀ ਉਹਨੂੰ ਰੋਕਿਆ ਤੇ ਉਹ ਸਰਕਾਰੀ ਕੰਮ 'ਚ ਵਿਘਨ ਹੈ ਤੇ ਜਿਹੜੀ ਗੱਲ ਕਹਿੰਦੇ ਸੱਚ ਸੱਚ ਹੁੰਦਾ ਤੇ ਝੂਠ ਝੂਠ ਹੁੰਦਾ ਇੱਕ ਚੀਜ਼ ਜ਼ਰੂਰ ਹੈ ਅੱਜ ਸਾਰਿਆਂ ਦਾ ਜੋਰ ਲੱਗਿਆ ਹੋਇਆ ਜਿੰਨੀਆਂ ਪਾਰਟੀਆਂ ਜਿੰਨੇ ਲੀਡਰ ਆਪੋਜੀਸ਼ਨ ਦੇ ਇੱਕੋ ਇੱਕ ਬੰਦੇ ਨੂੰ ਟਾਰਗੇਟ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਦੋਂ ਰਾਤੀ ਸੌਂਦੇ ਨੇ ਉਦੋਂ ਵੀ ਸੁਖਬੀਰ ਸਿੰਘ ਬਾਦਲ ਦਿਸਦਾ ਉਹਦਾ ਨਾਮ ਜਪ ਕੇ ਸੌਂਦੇ ਨੇ ਤੜਕੇ ਉੱਠਦੇ ਵੀ ਉਹਦੀ ਨਾਮ ਜਪਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਦੇਖੀ ਕਿਤੇ ਇਹਨੂੰ ਨਾ ਲਿਆ ਦੇ ਇਹਨੂੰ ਧਰ ਲੀਏ ਕਿਉਂਕਿ ਖੇਤਰੀ ਪਾਰਟੀ ਥੋਡੀ ਮਾਂ ਪਾਰਟੀ ਪੰਜਾਬੀਓ ਇੱਕ ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੱਬਣ ਵਾਸਤੇ ਉਹਨਾਂ ਦਾ ਇੱਕ ਇੱਕ ਮਕਸਦ ਹੈ ਕਿਉਂਕਿ ਇੱਕ ਲੀਡਰ ਹੈ ਇੱਕੋ ਇੱਕ ਲੀਡਰ ਹੈ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਜੀ ਨੇ ਪੰਜਾਬ ਦੇ ਵਿੱਚ ਜਿਹੜੇ ਗੱਲ ਕਹਿ ਸਕਦੇ ਨੇ ਹਿੱਕ ਠੋਕ ਕੇ ਕਿ ਅਸੀਂ ਤਰੱਕੀ ਕਰਾਈ ਆ ਅਸੀਂ ਪੰਜਾਬ ਸ਼ਾਂਤੀ ਰੱਖੀ ਆਈ ਭਾਈਚਾਰਕ ਸਾਂਝ ਰੱਖੀ ਆ ਤੇ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨੇ ਜੋ ਸਹੀ ਕੰਮ ਕੀਤਾ ਤੇ ਦੇਸ਼ ਦੀਆਂ ਅਦਾਲਤਾਂ ਨੇ ਗੱਲ ਕੀਤੀ ਕਿ ਹਾਂ ਇਹ ਸਹੀ ਸੀ ਤੇ ਇਹ ਗੱਲ ਜਿਹੜੀ ਆ ਇਹ ਪੂਰਨ ਰੂਪ ਚ ਲਾਗੂ ਹੁੰਦੀ ਆ ਤੇ ਇਹ ਜੇ ਲੋਕਾਂ ਨੂੰ ਅੱਜ ਵੀ ਮੇਰੇ ਸਿੱਖਾਂ ਦੀ ਲੋੜ ਆ ਤੇ ਅੱਜ ਪੰਜਾਬ ਨੂੰ ਜਿਹੜਾ ਬਚਾਉਣ ਦੀ ਲੋੜ ਆ ਤੇ ਥੋੜੀ ਮਾਂ ਪਾਪੜੀ ਖੇਤਰੀ ਨਹੀਂ ਚੱਲਦੀ। ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀ ਇੱਕ ਕੇਸ ਪੰਜਾਬ ਸਰਕਾਰ ਵੱਲੋਂ ਸਰਦਾਰ ਸੁਬੀ ਸਿੰਘ ਬਾਦਲ ਸਾਹਿਬ ਦੇ ਖਿਲਾਫ ਕੀਤਾ ਗਿਆ। ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ। ਤੇ ਉਸ ਤੋਂ ਪਹਿਲਾਂ ਕਾਂਗਰਸੀ ਸਰਕਾਰ ਨੇ ਉਹ ਕੇਸ ਦਰਜ ਕੀਤਾ ਤੇ ਕੇਸ ਦੀ ਹਾਸੋਹੀਣਾ ਕੇਸ ਜਿਹਦੇ 'ਚ ਇਹ ਕਿਹਾ ਗਿਆ ਕਿ ਮਾਈਨਿੰਗ ਜਿੱਥੇ ਹੁੰਦੀ ਸੀ ਜਿਹਦਾ ਸਭ ਤੋਂ ਵੱਡਾ ਰੌਲਾ ਕਾਂਗਰਸ ਨੇ ਉਸ ਮਾਈਨਿੰਗ ਨੂੰ ਜਦੋਂ ਉਹਨਾਂ ਨੇ ਦਿਖਾਇਆ ਲਾਈਵ ਦੇ ਵਿੱਚ ਕਿ ਮਾਈਨਿੰਗ ਜਿਹੜੀ ਹੈ ਇਲੀਗਲ ਹੋ ਰਹੀ ਹੈ ਨਾਜਾਇਜ਼ ਮਾਈਨਿੰਗ ਹੋ ਰਹੀ ਹੈ ਉਸ ਮਾਈਨਿੰਗ ਨੂੰ ਜਦੋਂ ਚੈੱਕ ਕਰਨ ਗਏ ਤਾਂ ਉੱਥੇ ਪਰਚਾ ਦਰਜ ਕੀਤਾ ਗਿਆ ਤੇ ਵੱਡੀ ਗੱਲ ਦੇਖਣ ਵਾਲੀ ਹੈ ਜੇ ਕਾਂਗਰਸ 2021 'ਚ ਪਰਚਾ ਹੋਇਆ ਇਹਨਾਂ ਲੋਕਾਂ ਨੇ ਸੁਪਰੀਮ ਕੋਰਟ 'ਚ ਕੇਸ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਲਲੀਗਲ ਮਾਈਨਿੰਗ ਦੇ ਵਿੱਚ ਜਾ ਕੇ ਉਹਨਾਂ ਨੂੰ ਰੋਕਿਆ ਕਿਹਾ ਤਾਂ ਇਹ ਕਿ ਸਰਕਾਰੀ ਮਾਈਨਿੰਗ ਨੂੰ ਰੋਕਿਆ ਪਰ ਮਸਲਾ ਇਹ ਸੀ ਕਿ ਉਹਨਾਂ ਦੀ ਇਲਲੀਗਲ ਮਾਈਨਿੰਗ ਹੋ ਰਹੀ ਸੀ ਜਿਹੜੀ ਉਹਨੂੰ ਰੋਕਿਆ ਤੇ ਉਹ ਸਰਕਾਰੀ ਕੰਮ 'ਚ ਵਿਘਨ ਹੈ ਤੇ ਜਿਹੜੀ ਗੱਲ ਕਹਿੰਦੇ ਸੱਚ ਸੱਚ ਹੁੰਦਾ ਤੇ ਝੂਠ ਝੂਠ ਹੁੰਦਾ ਇੱਕ ਚੀਜ਼ ਜ਼ਰੂਰ ਹੈ ਅੱਜ ਸਾਰਿਆਂ ਦਾ ਜੋਰ ਲੱਗਿਆ ਹੋਇਆ ਜਿੰਨੀਆਂ ਪਾਰਟੀਆਂ ਜਿੰਨੇ ਲੀਡਰ ਆਪੋਜੀਸ਼ਨ ਦੇ ਇੱਕੋ ਇੱਕ ਬੰਦੇ ਨੂੰ ਟਾਰਗੇਟ ਕਰਦੇ ਨੇ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨੇ ਜਦੋਂ ਰਾਤੀ ਸੌਂਦੇ ਨੇ ਉਦੋਂ ਵੀ ਸੁਖਬੀ ਸਿੰਘ ਬਾਦਲ ਦਿਸਦਾ ਉਹਦਾ ਨਾਮ ਜਪ ਕੇ ਸੌਂਦੇ ਨੇ ਤੜਕੇ ਉੱਠਦੇ ਵੀ ਉਹਦੀ ਨਾਮ ਜਪਦੇ ਨੇ ਤੇ ਨਾਲੇ ਕਹਿੰਦੇ ਨੇ ਕਿ ਦੇਖੀ ਕਿਤੇ ਇਹਨੂੰ ਨਾ ਲਿਆ ਦੇ ਇਹਨੂੰ ਤਰ ਲਈਏ ਕਿਉਂਕਿ ਖੇਤਰੀ ਪਾਰਟੀ ਥੋਡੀ ਮਾਂ ਪਾਰਟੀ ਪੰਜਾਬੀਓ ਇੱਕ ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੱਬਣ ਵਾਸਤੇ ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿਉਂਕਿ ਇੱਕ ਲੀਡਰ ਹੈ ਇੱਕੋ ਇੱਕ ਲੀਡਰ ਹੈ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਜਿਹਨੇ ਪੰਜਾਬ ਦੇ ਵਿੱਚ ਜਿਹੜੇ ਗੱਲ ਕਹਿ ਸਕਦੇ ਨੇ ਹਕ ਠੋਕ ਕੇ ਕਿ ਅਸੀਂ ਤਰੱਕੀ ਕਰਾਈ ਆ ਅਸੀਂ ਪੰਜਾਬ ਸ਼ਾਂਤੀ ਰੱਖੀ ਆ ਭਾਈਚਾਰਕ ਸਾਂਝ ਰੱਖੀ ਆ ਤੇ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨੇ ਜੋ ਸਹੀ ਕੰਮ ਕੀਤਾ ਤੇ ਦੇਸ਼ ਦੀਆਂ ਅਦਾਲਤਾਂ ਨੇ ਗੱਲ ਕੀਤੀ ਕਿ ਹਾਂ ਇਹ ਸਹੀ ਸੀ ਤੇ ਇਹ ਗੱਲ ਜਿਹੜੀ ਆ ਇਹ ਪੂਰਨ ਰੂਪ ਚ ਲਾਗੂ ਹੁੰਦੀ ਆ ਤੇ ਇਹੋ ਜਿਹੇ ਲੋਕਾਂ ਨੂੰ ਅੱਜ ਵੀ ਮੇਰੇ ਸਿੱਖਾਂ ਦੀ ਲੋੜ ਆ ਤੇ ਅੱਜ ਪੰਜਾਬ ਨੂੰ ਜਿਹੜਾ ਬਚਾਉਣ ਦੀ ਲੋੜ ਆ ਤੇ ਥੋੜੀ ਮਾਂ ਪਾਪੀ ਖੇਤਰੀ ਨਹੀਂ ਚਾਹੀਦੀ